ਰਾਗ ਮਾਰੂ ਬਾਣੀ ਕਬੀਰ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜੀਆ ਕਵਨ ਕੁਮਤ ਤੁਮ ਲਾਗੇ।
ਆਏ ਪੱਡੀਆ ਇਸ ਤਰ੍ਹਾਂ ਉਚਾਰਨ ਕਰਨਾ ਹੈ, ਪੰਡੀਆ ਨਹੀਂ ਕਹਿਣਾ ਟਿੱਪੀ ਲਾ ਕੇ। ਪੱਡੀਆ ਕਵਨ ਕੁਮਤ ਤੁਮ ਲਾਗੇ।
ਬੂਡੋਗੇ ਪਰਵਾਰ ਸਕਲ ਸਿਓ, RAM ਨਾ ਜਪਹੁ ਅਭਾਗੇ। ਰਹਾਉ। ਵੇਦ ਪੁਰਾਨ ਪੜੇ ਕਾ ਕਿਆ ਗੁਣ।
ਵੇਦ ਪੁਰਾਨ ਪੜ੍ਹੇ ਕਾ ਕਿਆ ਗੁਣ, ਇੱਥੇ ਵਿਸਰਾਮ।
ਖਰ ਚੰਦਨ ਜਸ ਭਾਰਾ। RAM ਨਾਮ ਕੀ ਗਤ ਨਹੀਂ ਜਾਨੀ, ਕੈਸੇ ਉਤਰਸ ਪਾਰਾ। ਜੀਅ ਬਦਹੁ ਸੋ ਧਰਮ ਕਰ ਥਾਪਹੁ।
ਹਾਂ, ਜੀ ਬੱਧੋ ਸੋ ਧਰਮ ਕਰ ਥਾਪੋ, ਜੀ ਬੱਧੋ ਸੋ ਧਰਮ ਕਰ ਥਾਪੋ, ਇੱਥੇ ਵਿਸਰਾਮ। ਅਧਰਮ ਕਹੋ ਕਤ ਭਾਈ।
ਅਧਰਮ ਕਹੋ ਕਤ ਭਾਈ। ਆਪਸ ਕੋ ਮੁਨਿਵਰ ਕਰ ਥਾਪਹੁ, ਕਾ ਕਉ ਕਹੋ ਕਸਾਈ। ਮਨ ਕੇ ਅੰਧੇ ਆਪ ਨਾ ਬੁਝਹੁ, ਕਾਹਿ ਬੁਝਾਵਹੁ ਭਾਈ।
ਕਾਹਿ ਬੁੱਝਾਵਹੁ ਭਾਈ।
ਮਾਇਆ ਕਾਰਨ ਵਿਦਿਆ ਵੇਚਹੁ।
ਵਿਦਿਆ ਵਿੱਚ।
ਮਾਇਆ ਕਾਰਨ ਵਿਦਿਆ ਵੇਚਹੁ।
ਵਿਦਿਆ ਤਾਂ ਚਲੇ ਜਾਣ ਦਾ ਵਾਚਕ ਹੁੰਦਾ।
ਜਨਮ ਅਬਿਰਥਾ ਜਾਈ। ਨਾਰਦ ਬਚਨ ਬਿਆਸ ਕਹਿਤ ਹੈ, ਸੋਕ ਕਉ ਪੁੱਛਹੁ ਜਾਈ। ਕਹਿ ਕਬੀਰ ਰਾਮੈ ਰਾਮ ਛੂਟਹੁ, ਨਾਹਿ ਤਾ ਬੂਡੇ ਭਾਈ।
ਰਾਮ ਹਾਂ, ਕਹਿ ਕਬੀਰ ਰਾਮੈ ਰਾਮ ਛੂਟੋ, ਰਾਮ ਕਸ ਕੇ ਨਹੀਂ ਬੋਲਣਾ, ਰਾਮ ਛੂਟੋ ਨਾਹਿ ਤਾ ਬੂਡੇ ਭਾਈ। ਬਨਹਿ ਬਸੇ ਕਿਉ ਪਾਈਐ, ਜਾਉ ਲਉ ਮਨਹੁ ਨ ਤਜੈ ਬਿਕਾਰ। ਜਿਹ ਘਰ ਬਾਨ ਸਮਸਰ ਕੀਆ, ਤੇ ਪੂਰੇ ਸੰਸਾਰ। ਸਾਰ ਸੁਖ ਪਾਈਐ ਰਾਮਾ, ਇਹ ਪਾਈਐ ਪਦ ਤੇ ਵਿਸਰਾਮ ਲਾਉਣਾ ਹੈ। ਰੰਗ ਰਵਹੁ ਆਤਮੈ ਰਾਮ ਰਹਾਉ। ਜਟਾ ਭਸਮ ਲੇਪਨ ਕੀਆ, ਕਹਾ ਗੁਫਾ ਮਹਿ ਬਾਸ। ਮਨ ਜੀਤੇ ਮਨ ਜੀਤੇ ਜਗ ਜੀਤਿਆ, ਜਾਂ ਤੇ ਵਿਖਿਆ ਤੇ ਹੋਏ ਉਦਾਸ। ਇਹ ਜੀਤੇ ਜੀਤਿਆ ਥੋੜਾ ਜਿਹਾ ਕਸ ਕੇ ਬੋਲਣਾ ਹੈ। ਅੰਜਨ ਦੇ ਸਵੈ ਕੋਈ, ਟੋਕ ਚਾਹਨ ਮਾਹੇ ਬਿਡਾਨ। ਅੰਜਨ ਦੇ ਸਭੈ ਕੋਈ, ਇੱਥੇ ਵਿਸਰਾਮ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਟੋਕ ਚਾਹਨ ਮਾਹੇ, ਇੱਥੇ ਠਮਕ, ਬਿਡਾਨ। ਗਿਆਨ ਅੰਜਨ ਜਿਹ ਪਾਇਆ, ਤੇ ਲੋਇਨ ਪਰਵਾਨ। ਕਹਿ ਕਬੀਰ ਅਬ ਜਾਣਿਆ, ਗੁਰ ਗਿਆਨ ਦੀਆ ਸਮਝਾਏ। ਗੁਰ ਪਦ ਤੇ ਯਮਕ ਲਾ ਦੇਣੀ ਹੈ। ਅੰਤਰਗਤ ਹਰ ਭੇਟਿਆ, ਅਬ ਮੇਰਾ ਮਨ ਕਤਹੂ ਨਾ ਜਾਏ।
ਰਿੱਧ ਸਿੱਧ ਜਾ ਕਉ ਫੁਰੀ, ਤਬ ਕਾਹੂ ਸਿਉ ਕਿਆ ਕਾਜ। ਤੇਰੇ ਕਹਿਣੇ ਕੀ ਗਤ ਕਿਆ ਕਹੋ, ਮੈਂ ਬੋਲਤ ਹੀ ਬੜ ਲਾਜ। RAM ਜਿਹ ਪਾਇਆ RAM।
ਹਾਂ, ਰਾਮ ਪਦ ਤੇ ਵਿਸਰਾਮ ਲਾਉਣਾ ਹੈ। ਰਾਮ ਜੇ ਪਾਇਆ ਰਾਮ,
ਤੇ ਭਵਹਿ ਨ ਬਾਰੈ ਬਾਰ।
ਇਹ ਤੇ ਪਦ ਤੇ ਵਿਸਰਾਮ ਹੈ।
ਰਹਾਉ। ਝੂਠਾ ਜਗ ਡਹਿਕੈ ਘਣਾ, ਦਿਨ ਦੁਇ ਬਰਤਨ ਕੀ ਆਸ। RAM ਉਦਕ ਜਿਹ ਜਨ ਪੀਆ, ਤਿਹ ਬਹੁਰ ਨ ਭਈ ਪਿਆਸ। ਗੁਰ ਪ੍ਰਸਾਦ ਜਿਹ ਬੂਝਿਆ, ਆਸਾ ਤੇ ਭਇਆ ਨਿਰਾਸ। ਸਭ ਸੱਚ ਨਦਰੀ ਆਇਆ, ਜੋ ਆਤਮ ਭਇਆ ਉਦਾਸ। RAM ਨਾਮ ਰਸ ਚਾਖਿਆ, ਹਰ ਨਾਮਾ ਹਰ ਤਾਰ।
ਹਾਂਜੀ, ਹਰ ਤਾਰ, ਹਰ ਤਾਰ, ਹਰ ਨਾਮਾ ਹਰੀ ਦਾ ਨਾਮ, ਹਰ ਕੀ ਹਰੇਕ ਨੂੰ, ਤਾਰ ਕੀ ਤਾਰ ਦਿੰਦਾ ਹੈ।
ਕਹੋ ਕਬੀਰ,
ਵੱਖਰਾ ਕਰਨਾ ਹੈ ਪਾਠ, ਹਰਤਾਰ ਨਹੀਂ ਕਹਿਣਾ।
ਕਹੋ ਕਬੀਰ ਕੰਚਨ ਭਇਆ, ਭ੍ਰਮ ਗਿਆ ਸਮੁੰਦਰੈ ਪਾਰ।
ਭ੍ਰਮ ਗਿਆ ਸਮੁੰਦਰੈ ਪਾਰ।
ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵਹਿ ਗੇ। ਸੁਨਹਿ ਸੁਨ ਮਿਲਿਆ ਸਮਦਰਸੀ, ਪਵਨ ਰੂਪ ਹੋਇ ਜਾਵਹਿ ਗੇ। ਬਹੁਰ ਹਮ ਕਾਹੇ ਆਵਹਿ ਗੇ। ਆਵਣ ਜਾਣਾ ਹੁਕਮ ਤਿਸੈ ਕਾ, ਹੁਕਮੈ ਬੁੱਝ ਸਮਾਵਹਿ ਗੇ।
ਗੇ ਵਿੱਚ ਸਾਰੇ ਪਦਾਂ ਦੇ ਡੈਸ਼ ਦੇ ਕੇ ਬੋਲਣਾ, ਇਕੱਠਾ ਪਾਠ ਹੈ। ਸਮਾਵਹਿ ਗੇ।
ਰਹਾਉ। ਜਬ ਚੂਕੈ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵਹਿ ਗੇ। ਦਰਸ਼ਨ ਛੋੜ ਭਏ ਸਮਦਰਸੀ।
ਸਾਮਦਰਸੀ ਬੋਲਾ, ਸਾਮਦਰਸੀ, ਸਮਦਰਸੀ ਕਸ ਕੇ ਨਹੀਂ ਬੋਲਣਾ।
ਦਰਸ਼ਨ ਛੋੜ ਭਏ ਸਮਦਰਸੀ, ਏਕੋ ਨਾਮ ਧਿਆਵਹਿ ਗੇ। ਜਿਤ ਹਮ ਲਾਏ ਤਿਤ ਹੀ ਲਾਗੇ।
ਜੇਤ ਹਮ ਲਾਏ ਤਿਤ ਹੀ ਲਾਗੇ।
ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵਹਿ ਗੇ। ਹਰ ਜੀ ਕਿਰਪਾ ਕਰੇ ਜੋ ਆਪਣੀ, ਤੋ ਗੁਰ ਕੇ ਸ਼ਬਦ ਸਮਾਵਹਿ ਗੇ। ਜੀਵਤ ਮਰਹੁ ਮਰਹੁ ਫੁਨ ਜੀਵਹੁ, ਪੁਨਰਪ ਜਨਮ ਨ ਹੋਈ। ਕਹੋ ਕਬੀਰ ਜੋ ਨਾਮ ਸਮਾਨੇ, ਸੁਨ ਰਹਿਆ ਲੇਵ ਸੋਈ।
ਜੋ ਤੁਮ ਮੋਹ ਕਉ ਦੂਰ ਕਰਤ ਹਉ।
ਹਾਂ, ਜੋ ਤੁਮ ਮੰਮੇ ਦੇ ਹਲੰਤ ਲੱਗਿਆ। ਮੋਹ ਕਉ ਦੂਰ ਕਰਤ ਹਉ, ਕਰਤ ਹਉ ਸੰਬੰਧਕ ਪਾਠ ਹੈ।
ਤੋ ਤੁਮ ਮੁਕਤ ਬਤਾਵਹੁ। ਏਕ ਅਨੇਕ ਹੋਇ ਰਹਿਓ ਸਗਲ ਮਹਿ, ਅਬ ਕੈਸੇ ਭਰਮ ਆਵਹੁ।
ਹਾਂ, ਇਹ ਏਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਏਕ ਅਨੇਕ ਹੋਏ ਰਹਿਓ ਸਗਲ ਮਹਿ, ਇੱਥੇ ਵਿਸਰਾਮ ਹੈ। ਅਬ ਕੈਸੇ ਪਰਮਾਵਹੁ।
RAM ਮੋਹ ਕਉ ਤਾਰ ਕਹਾਂ ਲੈ ਜਈ ਹੈ।
RAM ਮੋਹ ਕਉ ਤਾਰ, ਇੱਥੇ ਵਿਸਰਾਮ, ਕਹਾਂ ਲੈ ਜਈ ਹੈ।
ਸੁਧ ਮੁਕਤ ਕਹਾ ਦੇਵ ਕੈਸੀ, ਕਰ ਪ੍ਰਸਾਦ ਮੋਹ ਪਾਈ ਹੈ।
ਹਾਂ, ਸੁਧ ਮੁਕਤ ਕਹਾ ਦੇਉ ਕੈਸੀ, ਇੱਥੇ ਵਿਸਰਾਮ, ਕਰ ਪ੍ਰਸਾਦ ਮੋਹ ਪਾਈ ਹੈ।
ਰਹਾਉ। ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨਾ ਜਾਣਿਆ। ਅਬ ਤੋ ਬਿਮਲ ਭਏ ਘਟ ਹੀ ਮਹਿ, ਕਹਿ ਕਬੀਰ ਮਨ ਮਾਨਿਆ।
ਜਿਨ ਗੜ ਕੋਟ ਕੀਏ ਕੰਚਨ ਕੇ, ਇੱਥੇ ਵਿਸਰਾਮ ਹੈ। ਜਿਨ ਗੜ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਨ, ਛੋੜ ਗਿਆ ਸੋ ਰਾਵਨ, ਕਾਹੇ ਕੀਜਤ ਹੈ ਮਨ ਭਾਵਨ। ਇਹ ਕਾਹੇ ਕੀਜਤ ਹੈ, ਇੱਥੇ ਵਿਸਰਾਮ, ਮਨ ਭਾਵਨ। ਜਬ ਜਮ ਆਏ ਕੇਸ ਤੇ ਪਕਰੈ, ਤਹ ਹਰ ਕੋ ਨਾਮ ਛਡਾਵਨ। ਰਹਾਉ। ਕਾਲ ਅਕਾਲ ਖਸਮ ਕਾ ਕੀਨਾ, ਇਹ ਕਾਲ ਅਕਾਲ ਇੱਥੇ ਠਮਕ ਲਾ ਦੇਣੀ ਹੈ। ਖਸਮ ਕਾ ਕੀਨਾ ਇਹੋ ਪਰਪੰਚ ਵਧਾਵਨ। ਕਹਿ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੈ RAM ਰਸਾਇਣ।
ਦੇਹੀ ਗਾਵਾ ਜੀਉ ਧਰ ਮਹਿਤੋ।
ਹਾਂਜੀ, ਇਹ ਮਹਿਤਾਉ ਹੀ ਉਚਾਰਨ ਕਰਨਾ ਹੈ, ਮਹੱਤਉ ਨਹੀਂ ਕਹਿਣਾ ਹੈ। ਵੱਡੇ ਦਾ ਅਰਥ ਹੈ ਇਹ ਦੇਹੀ ਗਾਵਾ, ਇੱਥੇ ਠਮਕ, ਜੀਉ ਧਰ ਮਹਿਤਾਉ।
ਬਸਹਿ ਪੰਚ ਕਿਰਸਾਨਾ, ਨੈਨੂ ਨਕਟੂ ਸ਼ਰਵਣੂ ਰਸਪਤ।
ਰਸਪਤ ਇਕੱਠਾ ਨਹੀਂ ਪਾਠ ਹੈ, ਵੱਖਰਾ ਵੱਖਰਾ ਪਾਠ ਹੈ। ਨੈਨੂ ਨਕਟੂ ਸ਼ਰਵਨੂ ਰਾਸਪਤ ਪੋਲਾ ਬੋਲਣਾ।
ਇੰਦਰੀ ਕਹਿਆ ਨ ਮਾਨਾ, ਬਾਬਾ ਅਬ ਨਾ ਬਸੋ ਇਹ ਗਾਉ।
ਹਾਂ, ਬਾਬਾ ਪਦ ਤੇ ਵਿਸਰਾਮ ਲਾਓ।
ਘਰੀ ਘਰੀ ਕਾ ਲੇਖਾ ਮਾਗੈ, ਕਾਇਥ ਚੇਤੂ ਨਾਉ।
ਕਾਇਥ ਚੇਤੂ ਨਾਉ, ਘਰੀ ਘਰੀ ਕਾ ਲੇਖਾ ਮਾਗੈ, ਇੱਥੇ ਵਿਸਰਾਮ। ਕਾਇਥ ਚੇਤੂ ਨਾਉ।
ਰਹਾਉ।
ਧਰਮ ਰਾਏ ਜਬ ਲੇਖਾ ਮਾਗੈ ਬਾਕੀ ਨਿਕਸੀ ਭਾਰੀ। ਪੰਚ ਕਿਰਸਾਨਵਾ ਭਾਗ ਗਏ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੰਚ ਕਿਸਾਨ, ਇੱਥੇ ਠਮਕ ਲੱਗੇਗੀ। ਵਾਹ ਭਾਗ ਗਏ, ਇੱਥੇ ਵਿਸਰਾਮ ਹੈ। ਲੈ ਬਾਧਿਓ ਜੀਉ, ਇੱਥੇ ਠਮਕ ਹੈ। ਦਰਬਾਰੀ, ਕਿਸਾਨ ਵਾ ਨਹੀਂ ਕਹਿਣਾ, ਵੱਖਰਾ ਪਾਠ ਕਰਨਾ ਹੈ। ਪੰਚ ਕਿਸਾਨ ਵਾਹ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ।
ਕਿਸਾਨ ਤੇ ਇੱਥੇ
ਠਮਕ ਲਾ ਦਿਓ ਜੀ।
ਪੰਚ ਕਿਰਸਾਨ ਵਾ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਕਹੈ ਕਬੀਰ ਸੁਨਹੁ ਰੇ ਸੰਤੋ ਖੇਤ ਹੀ ਕਰਹੁ ਨਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭੌਜਲ ਫੇਰਾ।
ਰਾਗ ਮਾਰੂ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨਭਉ ਕਿਨੈ ਨ ਦੇਖਿਆ ਬੈਰਾਗੀ ਅੜੇ।
ਅਨਭਉ ਤੇ ਯਮਕ ਲਾ ਦੇਣੀ ਹੈ। ਅਨਭਉ ਕਿਨੈ ਨਾ ਦੇਖਿਆ, ਇੱਥੇ ਵਿਸਰਾਮ ਹੈ। ਬੈਰਾਗੀ ਅੜੇ।
ਬਿਨ ਭੈ ਅਣਪਾ ਹੋਇ।
ਬੇਨ ਭੈ ਅਨਭਉ ਹੋਏ, ਅਨਭਉ ਨਹੀਂ ਕਹਿਣਾ, ਅਨਭਉ ਵਿੱਚ ਡੈਸ਼ ਦੀ ਦੇ ਕੇ।
ਬਿਨ ਭੈ ਅਨਭਉ ਹੋਇ ਵਣਾ ਹੰਬੈ।
ਵਣਾ ਹੰਬੈ, ਇਹ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ। ਬੇਨ ਭੈ ਅਨਭਉ ਹੋਏ, ਇੱਥੇ ਵਿਸਰਾਮ ਹੈ। ਵਣਾ ਹੰਬੈ।
ਬਿਨ ਭੈ ਅਨਭਉ ਹੋਇ
ਇਕੱਠਾ ਹੀ ਅਨਭਉ ਹੋਏ,
ਵਣਾ ਹੰਬੈ।
ਵਣਾ ਹੰਬੈ। ਚਲੋ ਜੀ ਅੱਗੇ।
ਸਹੁ ਹਦੂਰ ਦੇਖੈ ਤਾਂ ਭਉ ਪਵੈ ਬੈਰਾਗੀ ਆੜੇ।
ਸਹ ਹਦੂਰ ਦੇਖੈ, ਇੱਥੇ ਵਿਸਰਾਮ, ਤਾਂ ਭਉ ਪਵੈ ਬੈਰਾਗੀ ਅੜੇ।
ਹੁਕਮੈ ਬੂਝੈ ਤਾ ਨਿਰਭਉ ਹੋਇ ਵਣਾ ਹੰਬੈ।
ਹੁਕਮੈ ਬੂਝੈ ਤਾਂ ਨਿਰਭਉ ਹੋਏ, ਇੱਥੇ ਵਿਸਰਾਮ। ਵਣਾ ਹੰਬੈ, ਇਹ ਵੱਖਰਾ ਹੀ ਪਾਠ ਕਰਨਾ ਹੈ ਸਾਰੇ ਸ਼ਬਦ ਦੇ ਵਿੱਚ।
ਹੁਕਮੈ ਬੂਝੈ ਤਾ ਨਿਰਭਉ ਹੋਇ ਵਣਾ ਹੰਬੈ। ਹਰ ਪਾਖੰਡ ਨਾ ਕੀਜਈ ਬੈਰਾਗੀ ਅੜੇ।
ਹਾਂ, ਹਰ ਪਦ ਤੇ ਯਮਕ ਲਾ ਦੇਣੀ ਹੈ। ਹਰ ਪਾਖੰਡ ਨਾ ਕੀਜਈ, ਇੱਥੇ ਵਿਸਰਾਮ, ਬੈਰਾਗੀ ਅੜੇ।
ਪਾਖੰਡ ਰਤਾ ਸਭ ਲੋਕ ਵਣਾ ਹੰਬੈ।
ਪਾਖੰਡ ਰਤਾ ਸਭ ਲੋਕ, ਇੱਥੇ ਵਿਸਰਾਮ, ਵਣਾ ਹੰਬੈ।
ਤ੍ਰਿਸ਼ਨਾ ਪਾਸ ਨਾ ਛੋਡਈ ਬੈਰਾਗੀ ਅੜੇ।
ਤ੍ਰਿਸ਼ਨਾ ਪਾਸ ਨਾ ਛੋਡਈ, ਇੱਥੇ ਵਿਸਰਾਮ, ਬੈਰਾਗੀ ਅੜੇ।
ਮਮਤਾ ਜਾਲਿਆ ਪਿੰਡ ਵਣਾ ਹੰਬੈ।
ਚਿੰਤਾ ਜਾਲ ਤਨ ਜਾਲਿਆ ਬੈਰਾਗੀ ਅੜੇ। ਜੇ ਮਨ ਮਿਰਤਕ ਹੋਏ ਵਣਾ ਹੰਬੈ।
ਵਣਾ ਹੰਬੈ।
ਸਤਿਗੁਰ ਬਿਨ ਬੈਰਾਗ, ਸਤਿਗੁਰ ਬਿਨ ਬੈਰਾਗ ਨ ਹੋਵਈ ਬੈਰਾਗੀ ਅੜੇ।
ਸਤਿਗੁਰ ਬਿਨ ਬੈਰਾਗ ਨਾ ਹੋਵਈ, ਇੱਥੇ ਵਿਸਰਾਮ। ਬੈਰਾਗੀ ਅੜੇ।
ਜੇ ਲੋਚੈ ਸਭ ਕੋਇ ਵਣਾ ਹੰਬੈ।
ਵਣਾ ਹੰਬੈ ਵੱਖਰਾ।
ਕਰਮ ਹੋਵੈ ਸਤਿਗੁਰ ਮਿਲੈ ਬੈਰਾਗੀ ਅੜੇ। ਸਹਜ ਸੋ ਪਾਵੈ ਸੋਇ ਵਣਾ ਹੰਬੈ। ਕਹੋ ਕਬੀਰ ਇੱਕ ਬੇਨਤੀ ਬੈਰਾਗੀ ਅੜੇ। ਮੋਹ ਕਉ ਭਉਜਲ ਪਾਰ ਉਤਾਰ ਵਣਾ ਹੰਬੈ।
ਰਾਜਨ ਕੌਣ ਤੁਮਾਰੈ ਆਵੈ, ਐਸੋ ਭਾਵ ਬਿਦਰ ਕੋ ਦੇਖਿਓ।
ਰਾਜਨ, ਹਾਂ ਰਾਜਨ ਇੱਥੇ ਵਿਸਰਾਮ। ਕੌਣ ਤੁਮਾਰੇ ਤੁਮਾਰੈ ਆਵੈ।
ਐਸੋ ਭਾਵ ਬਿਦਰ ਕੋ ਦੇਖਿਓ, ਓਹ ਗਰੀਬ ਮੋਹ ਭਾਵੈ। ਰਹਾਉ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ।
ਹਾਂ ਪਾਨੋ, ਹਾਂ, ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ।
ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ।